ਸ਼੍ਰੋਮਣੀ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਦੇ ਪੇਚ ਫਸਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਲਗਾਤਾਰ ਪਲਟਵਾਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਡਾਕਟਰ ਦਲਜੀਤ ਚੀਮਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਨੇ ਕਿਹਾ ਕਿ ਧੱਕੇਸ਼ਾਹੀ ਹੋ ਰਹੀ ਹੈ, ਸ਼ਰੇਆਮ ਜਿਹੜਾ ਕਿ ਲੋਕਤੰਤਰ ਦਾ ਘਾਣ ਹੋ ਰਿਹਾ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਲਗਾਤਾਰ ਪਲਟਵਾਰ ਹੋ ਰਹੇ ਨੇ। ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੋਈ ਤੇ ਉੱਥੇ ਹੀ ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਜਿਹੜਾ ਕਿ ਦਰਜ ਕਰ ਦਿੱਤਾ ਤੇ ਜਿਸ ਦੇ ਤਹਿਤ ਉੱਥੇ ਹੀ ਅੱਜ ਜਿਹੜਾ ਕਿ ਬਿਕਰਮ ਮਜੀਠੀਆ ਨੂੰ ਲੈ ਕੇ ਅਕਾਲੀ ਦਲ ਪੂਰਾ ਜਿਹੜਾ ਕਿ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉੱਥੇ ਹੀ ਜਿਹੜੀ ਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਕਾਲੀ ਦਲ ਦੇ ਲੀਡਰਾਂ ਦੇ ਨਾਲ ਸ਼ਰੇਆਮ ਧੱਕੇਸ਼ਾਹੀ ਹੋ ਰਹੀ ਹੈ ਤੇ ਜਿਸ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਆ। ਹੋਰ ਕੀ ਕਹਿਣਾ ਡਾਕਟਰ ਦਲਜੀਤ ਚੀਮਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹੈਰਾਨੀ ਇਸ ਗੱਲ ਦੀ ਹੈ ਕਿ ਵੈਸੇ ਤੇ ਜਿਹੜਾ ਸਾਡਾ ਜੁਡੀਸ਼ੀਅਲ ਸਿਸਟਮ ਹੈ, ਜਿਹੜਾ ਸਾਡਾ ਸੰਵਿਧਾਨ ਹੈ, ਜਿਹੜਾ ਸਾਡਾ ਕਾਨੂੰਨ ਹੈ, ਉਹਦੇ ਮੁਤਾਬਕ ਇਨਵੈਸਟੀਗੇਸ਼ਨ ਦੇ ਉੱਤੇ ਕਿਤੇ ਵੀ ਪੋਲੀਟੀਕਲ ਸਿਸਟਮ ਦਾ, ਸਰਕਾਰ ਦਾ ਕਦੀ ਵੀ ਕੋਈ ਪ੍ਰਭਾਵ ਜਿਹੜਾ ਉਹ ਨਾ ਪੈਣਾ ਚਾਹੀਦਾ, ਨਾ ਪੈਂਦਾ ਹੋਇਆ ਦਿਖਣਾ ਚਾਹੀਦਾ। ਪਰ ਇੱਥੇ ਅਫਸੋਸ ਹੈ ਕਿ ਤੁਸੀਂ ਸਟੇਟ ਦੇ ਚੀਫ ਮਿਨਿਸਟਰ ਜਾਂ ਮਿਨਿਸਟਰਾਂ ਨੂੰ ਤਾਂ ਇੱਕ ਪਾਸੇ ਛੱਡ ਦਿਓ, ਇੱਥੇ ਜਿਹੜੇ ਐਕਸਟਰਾ ਕਨਸਟੀਟਿਊਸ਼ਨਲ ਸੈਂਟਰ ਆ ਪਾਵਰ ਦੇ ਦਿੱਲੀ ਤੋਂ ਚੱਲਦੇ, ਇਸ ਵੇਲੇ ਹਦਾਇਤਾਂ ਪਹਿਲਾਂ ਦਿੱਲੀ ਤੋਂ ਸ਼ੁਰੂ ਹੁੰਦੀਆਂ, ਉੱਥੋਂ ਡਾਇਰੈਕਸ਼ਨ ਆਉਂਦੀ ਹੈ ਸਾਡੇ ਮੁੱਖ ਮੰਤਰੀ ਨਿਵਾਸ ਤੇ, ਤੇ ਡਾਇਰੈਕਸ਼ਨ ਵੀ ਕੋਈ ਮੁੱਖ ਮੰਤਰੀ ਸਾਹਿਬ ਨੂੰ ਨਹੀਂ ਆਉਂਦੀ, ਹਰ ਇੱਕ ਦੇ ਉੱਥੇ ਆਰਡਰ ਲੈਣ ਵਾਸਤੇ ਉਹਨਾਂ ਦਾ ਆਪਣਾ ਦਿੱਲੀ ਆਉਣ ਦਾ ਬੰਦਾ ਬੈਠਾ ਹਰ ਮਹਿਕਮੇ ਦੇ ਵਿੱਚ, ਔਰ ਉੱਥੋਂ ਅੱਗੇ ਫਿਰ ਇਹ ਮਹਿਕਮੇ ਨੂੰ ਹਦਾਇਤਾਂ ਜਾਂਦੀਆਂ ਨੇ ਕਿ ਕਿਸ ਤਰ੍ਹਾਂ ਕੇਸ ਬਣਨਾ ਹੈ। ਸੋ ਜੋ ਕਨਸਟੀਟਿਊਸ਼ਨਲ ਜਿਹੜੀ ਹੈ ਵਾਇਓਲੇਸ਼ਨ ਹੋ ਰਹੀ ਹੈ ਪੰਜਾਬ ਦੇ ਵਿੱਚ, ਕਿਉਂਕਿ ਸਰਕਾਰ ਜਿਹੜੀ ਹੈ ਉਹ as per rule of law follow ਹੁੰਦਾ ਉਹਦੇ ਵਿੱਚ, ਇੱਥੇ ਰੂਲ ਆਫ ਲਾ ਨਾਂ ਦੀ ਕੋਈ ਜਿਹੜੀ ਹੈ ਉਹ ਚੀਜ਼ ਕਿਤੇ ਨਜ਼ਰ ਹੀ ਨਹੀਂ ਆਉਂਦੀ। ਇਹ ਤਾਂ ਜੋ ਅਰਵਿੰਦ ਕੇਜਰੀਵਾਲ ਕਹਿੰਦੇ, ਕਿਉਂਕਿ ਇਸ ਕੇਸ ਦੀ ਸ਼ੁਰੂਆਤ ਇਹਨਾਂ ਨੇ ਐਮਰਜੈਂਸੀ ਦਾ ਜਿਹੜਾ ਸਮਾਗਮ ਉੱਥੇ ਦਿੱਲੀ ਰੱਖਿਆ ਸੀ, ਉਹਦੇ ਚ ਕੇਜਰੀਵਾਲ ਦੇ ਭਾਸ਼ਣ ਤੋਂ ਹੀ ਸ਼ੁਰੂ ਹੋ ਗਈ ਸੀ। ਮੈਂ ਪਹਿਲਾਂ ਤਾਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਇੰਨਾ ਟਿੱਲ ਤੁਸੀਂ ਲਾ ਲਿਆ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਨੂੰ ਡਰੱਗਸ ਵਾਲੇ ਕੇਸ ਦੇ ਵਿੱਚ ਫਸਾਉਣ ਵਾਸਤੇ। ਹੁਣ ਜੇ ਤੁਹਾਨੂੰ ਡਰੱਗ ਮਨੀ ਮਿਲ ਗਈ, ਜਿਹੜੇ ਤੁਸੀਂ ਐਡੀ ਵੱਡੀ ਅਚੀਵਮੈਂਟ ਦੱਸਦੇ ਹੋ, ਹਾਲਾਂਕਿ ਇਹ ਕੋਈ ਨਵੀਂ ਅਚੀਵਮੈਂਟ ਨਹੀਂ ਹੈ, ਇਹ ਸਾਰਾ ਚਾਰਟ ਤੁਸੀਂ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਦੀ ਜ਼ਮਾਨਤ ਰੱਦ ਕਰਨ ਵਾਸਤੇ ਲਗਾਇਆ ਸੀ ਤੇ ਸੁਪਰੀਮ ਕੋਰਟ ਨੇ ਇਹਨਾਂ ਸਾਰਿਆਂ ਜਿਹੜੇ ਤੁਹਾਡੇ ਤਰਕ ਦਲੀਲਾਂ ਇਹਨੂੰ ਝੁਠਲਾ ਦਿੱਤਾ ਸੀ, ਰੱਦ ਕਰ ਦਿੱਤਾ ਸੀ।
ਪਰ ਜੇ ਤੁਸੀਂ ਕਹਿੰਦੇ ਹੋ ਕਿ ਇਹਦੇ ਨਾਲ ਡਰੱਗ ਮਨੀ ਮਿਲ ਗਈ, ਤੇ ਫਿਰ ਹੋਣਾ ਕੀ ਚਾਹੀਦਾ ਸੀ? ਜਿਹੜਾ ਕੇਸ ਉੱਤੇ ਚੱਲ ਰਿਹਾ, ਉਹਦੇ ਚਲਾਨ ਦੇ ਵਿੱਚ ਧਾਰਾ ਨਵੀਂ ਐਡ ਕਰਕੇ ਉਹ ਗੱਲ ਅੱਗੇ ਵਧਣੀ ਚਾਹੀਦੀ ਸੀ। ਤੁਹਾਡੇ ਕੋਲ ਸੌਖਾ ਕੰਮ ਹੈ। ਤੁਹਾਡਾ ਜਿਹੜਾ ਡਰੱਗ ਵਾਲਾ ਕੇਸ ਹੈ, ਉਹ ਸਟਰੋਂਗ ਹੁੰਦਾ ਸੀ, ਉਹਦੇ 'ਚ ਇੱਕ ਧਾਰਾ ਹੀ ਐਡ ਹੋਣੀ ਨਾ, ਹਾਲੇ ਚਲਾਨ ਤੁਸੀਂ ਪੇਸ਼ ਨਹੀਂ ਕੀਤਾ। ਲੀਗਲ ਤਾਂ ਵੈਸੇ ਗਰੇਵਾਲ ਸਾਹਿਬ ਅਸੀਂ ਕਹਿ ਸਕਦੇ ਆ, ਪਰ ਉਹਦੇ ਵਿੱਚ ਹਾਲੇ ਤੱਕ ਤੁਸੀਂ ਚਲਾਨ ਨਹੀਂ ਪੇਸ਼ ਕਰ ਸਕੇ। ਇੱਧਰ ਤੁਸੀਂ ਫੇਰ ਜਿਹੜਾ ਪੰਜਾਬ ਦੀ ਜਨਤਾ ਨੂੰ ਲੁੱਟਣ ਵਾਸਤੇ ਇੱਕ ਸਕੀਮ ਬਣਾਈ ਹੈ, ਉਹਦੇ ਪਰਦੇ ਫਾਸ਼ ਹੋ ਗਏ। ਜਿਹੜੀ ਵੱਡੀ ਕਰਪਸ਼ਨ ਤੇ ਹੋਰ ਸਕੈਂਡਲ ਹੈ ਤੁਹਾਡੇ, ਉਹਦੇ ਪਰਦੇ ਫਾਸ਼ ਹੋ ਗਏ। ਜਿਹੜਾ ਸਟੇਟ ਹੈ, ਉਹ ਫਾਈਨੈਂਸ਼ੀਅਲੀ ਬੈਂਕਰਪਟ ਹੋ ਗਈ ਤੇ ਤੁਹਾਨੂੰ ਲੱਗਿਆ ਕਿ ਅੱਗੋਂ ਇਲੈਕਸ਼ਨ ਦਾ ਸਾਲ ਵੀ ਆ ਗਿਆ, ਤੇ ਤੁਸੀਂ ਨਸ਼ਿਆਂ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕਰਕੇ ਤੇ ਇਹ ਉੱਥੋਂ ਚੱਕ ਕੇ ਵੀ ਸੁਪਰੀਮ ਕੋਰਟ ਵਾਲਾ ਕਿਹੜਾ ਕਿਸੇ ਨੂੰ ਯਾਦ ਹੋਣਾ, ਇੱਥੇ ਨਵਾਂ ਜਿਹੜਾ ਡਿਸਪ੍ਰਪੋਰਸ਼ਨੇਟ ਐਸੈਟ ਦਾ ਕੇਸ ਰਜਿਸਟਰ ਕਰਕੇ ਉਹਨੂੰ ਪ੍ਰਚਾਰਨਾ ਸ਼ੁਰੂ ਕਰ ਦਿੱਤਾ ਡਰੱਗ ਮਨੀ ਦੇ ਤੌਰ ਤੇ ਕਿ 540 ਕਰੋੜ ਡਰੱਗ ਮਨੀ। ਮੈਂ ਫਿਰ ਪੁੱਛਦਾ, ਜੇ ਡਰੱਗ ਮਨੀ ਤੇ ਪਰਚਾ ਤੇ ਫਿਰ ਚੱਲਦਾ ਪਿਆ, ਕੇਸ ਅਦਾਲਤ 'ਚ ਚੱਲਦਾ ਪਿਆ, ਫਿਰ ਨਵਾਂ ਕੇਸ ਰਜਿਸਟਰ ਕਰਨ ਦੀ ਕੀ ਲੋੜ ਸੀ? ਇਹ ਸਿਰਫ ਕਿਉਂਕਿ ਆ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਨਾਲ ਕਿਸੇ ਤਰੀਕੇ ਕੋਈ ਪ੍ਰਾਪਤੀ ਨਹੀਂ ਨਜ਼ਰ ਆਉਂਦੀ ਸੀ ਕਿ ਨਾ ਨਸ਼ਾ ਘਟਿਆ, ਨਸ਼ਾ ਤਾਂ ਅੱਗੇ ਨਾਲੋਂ ਵਧਿਆ। ਤੇ ਉਹਦੇ ਵਾਸਤੇ ਇਹਨਾਂ ਨੇ ਇੱਕ ਟੀਮ ਖੜੀ ਕੀਤੀ ਕਿ ਹੁਣ ਆਪਾਂ ਇਹ ਸਾਰੀ ਇਹਦੀ ਪ੍ਰਾਪਤੀ ਯੁੱਧ ਨਸ਼ਿਆਂ ਵਿਰੋਧੀ ਕਰਨ ਵਾਸਤੇ ਬਿਕਰਮ ਸਿੰਘ ਮਜੀਠੀਆ ਨੂੰ ਚੱਕ ਲਓ, ਡਿਸਪ੍ਰਪੋਰਸ਼ਨੇਟ ਐਸੈਟ ਦਾ ਕੇਸ ਦਰਜ ਕਰ ਦਿਓ। ਹਾਲੇ ਅਰੈਸਟ ਬਾਅਦ ਚ ਹੋਈ, ਤਲਾਸ਼ੀਆਂ ਬਾਅਦ ਚ ਹੋਈਆਂ ਤੇ ਕੱਲਾ ਕੱਲਾ ਮਿਨਿਸਟਰ ਕੱਲ੍ਹ ਆ ਕੇ ਟੈਲੀਵਿਜ਼ਨਾਂ ਦੇ ਉੱਤੇ Interview ਦੇਣ ਲੱਗੇ। ਮੈਂ ਸਮਝਦਾ ਕਾਨੂੰਨ ਦਾ ਇਸ ਤੋਂ ਵੱਧ ਮਜ਼ਾਕ ਕਦੀ ਨਹੀਂ ਹੋ ਸਕਦਾ। ਇਹ ਤਾਂ ਹੁਣ ਅਦਾਲਤਾਂ ਵੀ ਸੁਓ ਮੋਟੋ ਨੋਟਿਸ ਨਹੀਂ ਲੈਂਦੀਆਂ, ਨਹੀਂ ਤਾਂ ਇਹ ਜਿਹੜੇ ਮੰਤਰੀ ਆ ਕੇ ਉੱਥੇ ਇਹ ਤੱਥ ਦੱਸ ਰਿਹਾ, ਕੀ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ? ਕੀ ਉੱਥੇ ਇਨਵੈਸਟੀਗੇਸ਼ਨ ਦੇ ਦੌਰਾਨ ਉੱਥੇ ਬੈਠ ਕੇ ਇਹ ਚੀਜ਼ਾਂ ਨੋਟ ਕਰਕੇ ਆਉਂਦੇ ਆ, ਜਾਂ ਕੌਣ ਇਹਨਾਂ ਨੂੰ ਜਿਹੜੀ ਆ ਇਹ ਇਨਫੋਰਮੇਸ਼ਨ ਜਿਹੜੀ ਆ ਅਧਿਕਾਰਤ ਤੌਰ ਤੇ ਦਿੰਦਾ? ਕਿ ਹੈ ਕਿਸੇ ਅਫਸਰ ਦਾ ਰਾਈਟ ਕਿ ਇਹਨਾਂ ਲੋਕਾਂ ਨੂੰ ਜਾ ਕੇ ਕਿ ਮਹਿਕਮਿਆਂ ਦੇ ਵੱਖ-ਵੱਖ ਮਿਨਿਸਟਰਾਂ ਨੂੰ ਕਿ ਤੁਸੀਂ ਇਹ ਦੱਸੋ ਕਿ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ, ਉਹਦਾ ਤੁਸੀਂ ਆ ਜਾ ਕੇ ਤੇ ਪ੍ਰੈਸ ਕਾਨਫਰੰਸ ਕਰਕੇ ਕਰੋ? ਕਿਤੇ ਦੁਨੀਆ ਦੇ ਵਿੱਚ ਇਹੋ ਜਿਹਾ ਰੂਲ ਕਾਨੂੰਨ ਸੁਣਿਆ? ਪਰ ਕਿਉਂਕਿ ਇੱਥੇ ਸਾਰਾ ਹੀ ਜ਼ੋਰ ਇਸੇ ਗੱਲ ਤੇ ਲੱਗਿਆ ਹੁੰਦਾ ਕਿ ਆਪਾਂ ਜਨਤਾ ਨੂੰ ਗੁੰਮਰਾਹ ਕਰਨਾ।